ਇਸ ਰਹਿ ਕੇ ਪਿਛਲੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਔਰ ਲੀਡਰਾਂ ਦੀ ਨੀਅਤ ਦੇਖ ਕੇ ਲੋਕਾਂ ਦਾ ਵਿਸ਼ਵਾਸ ਟੁੱਟ ਚੁੱਕੇ ਸੀਗਾ ਕਿ ਸਰਕਾਰਾਂ ਲੀਡਰ ਨਸ਼ੇ ਖਤਮ ਕਰਨੇ ਚਾਹੁੰਦੇ ਨੇ ਉਸੇ ਵਿਸ਼ਵਾਸ ਨੂੰ ਦੁਬਾਰਾ ਬਹਾਲ ਕਰਨ ਦੇ ਲਈ ਵੱਡੇ ਪੱਧਰ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਸਾਡੇ ਨੈਸ਼ਨਲ ਕਨਵੈਨਸ਼ਨ ਅਰਵਿੰਦ ਕੇਜਰੀਵਾਲ ਜੀ ਵੱਲੋਂ ਮਾਨ ਸਾਹਿਬ ਵੱਲੋਂ ਸਾਰੇ ਵੱਲੋਂ ਐਫਰਟ ਕੀਤੇ ਗਏ ਨੇ ਤੇ ਹੁਣ ਇਹ ਲੜਾਈ ਨੂੰ ਅਖੀਰਲੇ ਫੇਜ਼ ਦੇ ਵਿੱਚ ਲੈ ਕੇ ਗਿਆ ਇੱਕ ਵਾਰ ਸੇ ਲੜਾਈ ਸ਼ੁਰੂ ਕੀਤੀ ਹੈ ਔਰ ਅੱਜ ਜਿੱਥੇ ਅਸੀਂ ਲੋਕ ਸਾਰੇ ਤੁਸੀਂ ਵੀ ਮੀਡੀਆ ਵਾਲੇ ਸਾਥੀ ਸਾਰਾ ਐਡਮਿਨਿਸਟ੍ਰੇਸ਼ਨ ਪੁਲਿਸ ਸਾਰੇ ਇਸ ਕੰਮ ਦੇ ਵਿੱਚ ਲੱਗੇ ਹੋયા ਆ ਇਹ ਨਸ਼ੇ 100% ਉਹ ਦਿਖਾ ਤੋਂ ਮੁਕਾ ਸਕਦੇ ਨੇ ਜਦੋਂ ਕੱਲਾ ਕੱਲਾ ਪੰਜਾਬ ਦਾ ਘਰ ਇਸ ਲੜਾਈ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੂਗਾ ਵਿਲੇਜ ਡਿਫੈਂਸ ਕਮੇਟੀਆਂ ਵਾਰਡ ਡਿਫੈਂਸ ਕਮੇਟੀਆਂ ਦੀ ਮੀਟਿੰਗਾਂ ਜਿਹੜੀਆਂ ਸਾਰੇ ਪੰਜਾਬ ਦੇ ਵਿੱਚ ਅੱਜ ਪੂਰੀਆਂ ਹੋ ਜਾਣੀਆਂ ਨੇ ਤੇ ਹਜ਼ਾਰਾਂ ਲੋਕਾਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਜਦੋਂ ਪਿੰਡ ਬਚਾਓ ਕਮੇਟੀਆਂ ਪਿੰਡਾਂ ਦੇ ਪਹਿਰੇਦਾਰੀ ਇਹ ਡਿਸਾਈਡ ਕਰ ਲੈਣਗੇ ਕਿ ਅਸੀਂ ਨਾ ਆਪਣੇ ਪਿੰਡ ਦੇ ਵਿੱਚ ਕਿਸੇ ਨੂੰ ਬਾਹਰੋਂ ਆਉਣ ਦੇਣਾ ਨਸ਼ਾ ਵੇਚਣ ਦੇ ਲਈ ਨਾ ਕਿਸੇ ਨੂੰ ਪਿੰਡ ਦੇ ਵਿੱਚ ਵੇਚਣ ਦੇਣਾ ਤੇ ਨਾ ਹੀ ਅਸੀਂ ਪਿੰਡ ਦੇ ਵਿੱਚ ਕਿਸੇ ਨੂੰ ਕਰਨ ਦੇਣਾ ਜੇ ਕੋਈ ਇਹਦਾ ਮਰੀਜ਼ ਹੈ ਤੇ ਉਹਨੂੰ ਹਸਪਤਾਲ ਤੇ ਲਿਜਾ ਕੇ ਇਲਾਜ ਕਰਾਵਾਂਗੇ ਤੇ ਆਪੇ ਖਤਮ ਹੋ ਜਾਊਗਾ ਪਹਿਲਾਂ ਵੀ ਸ਼ੁਰੂਆਤ ਸਰਕਾਰਾਂ ਦੀ ਪੁਸ਼ਤਪਨਾਹੀ ਵਧੀ ਵਧੀ ਵਜ੍ਹਾ ਕਰਕੇ ਹੋਇਆ ਸੀਗਾ ਤੇ ਹੁਣ ਜਦੋਂ ਸਰਕਾਰ ਨੇ ਸਟੈਂਡ ਲੈ ਲਿਆ ਸਪਸ਼ਟ ਕਰਤਾ ਕਿ ਅਸੀਂ ਪੁਸ਼ਤਪਨਾਹੀ ਤਾਂ ਦੂਰ ਦੀ ਗੱਲ ਹੈ ਅਸੀਂ ਨਸ਼ੇ ਨੂੰ ਜੜੋਂ ਖਤਮ ਕਰਨਾ ਹੈ ਤੇ ਖਤਮ ਹੀ ਹੋ ਜਾਊਗਾ ਇਹ ਤੁਹਾਡੇ ਇੱਥੇ ਹੋਇਆ ਹੈ ਕੇ ਪੁਲਿਸ ਦੇ ਉੱਪਰ ਜਦੋਂ ਇੱਕ ਇੱਕ ਨਸ਼ਾ ਤਸਕਰ ਦੇ ਘਰ ਟਹਿ ਰਿਹਾ ਸੀਗਾ ਤੇ ਉਹ ਇੱਕ ਮਾਂ ਜਿਹਦਾ ਪੁੱਤ ਨਸ਼ੇ ਦੀ ਚਪੇਟ 'ਚ ਆ ਕੇ ਜਾਨ ਗਵਾ ਬੈਠੀ ਸੀ ਘਰ ਪਟਿਆ ਗਿਆ ਸੀਗਾ ਤੇ ਉਹ ਪੁਲਿਸ ਦੇ ਉੱਪਰ ਫੁੱਲ ਸਿੱਟੇ ਜਾ ਰਹੇ ਨੇ ਪੁਲਿਸ ਨੂੰ ਲੱਡੂ ਖਾਏ ਜਾ ਰਹੇ ਨੇ ਭੰਗੜੇ ਪਾਈ ਜਾ ਰਹੇ ਨੇ ਕਦੇ ਦੇਖਿਆ ਸੀਗਾ ਸੋ ਮੈਂ ਸਮਝਦਾ ਕਿ ਜਹਾਂ ਚਾਹ ਵਾਰਾ ਵੇਅ ਦੇਰ ਇਜ਼ ਵੇਅ ਜਿੱਥੇ ਇੱਛਾ ਸ਼ਕਤੀ ਹੋਵੇ ਉੱਥੇ ਸਭ ਕੁਝ ਹੋ ਸਕਦਾ ਹੈ। ਕਈ ਬੰਦੇ ਅੱਗੇ ਆ ਰਹੇ ਐ, ਸਟੂਟ ਵੀ ਕਰ ਰਹੇ ਐ, ਪੌਲਿਸ ਦੇ ਪ੍ਰਸ਼ਾਸਨ ਦੇ ਪਰ ਉਹਨਾਂ ਦੇ ਇੱਥੇ ਵੀ ਅਟੈਕ ਦੇ ਵੀ ਲਿਛੇ ਆ। ਨਾਮਪੁਰਾ ਬੋਲਦੇ ਵਿੱਚ ਵੀ ਐ ਮੈਂ। ਮੈਂ ਕਹਿੰਦਾ ਉਹ ਟਾਈਮ ਗਿਆ ਜੀ। ਹੁਣ ਕੋਈ ਵਿਸਲ ਬਲੋਅਰ ਆ ਜਿਹੜਾ ਜਿਹੜਾ ਪੁਲਿਸ ਨੂੰ ਇਨਫਾਰਮੇਸ਼ਨ ਦਿੰਦਾ ਹੈ, ਜਿਹੜਾ ਨਸ਼ੇ ਨੂੰ ਰੋਕਦਾ ਹੈ ਜਾਂ ਰੋਕਣ ਦੀ ਕੋਸ਼ਿਸ਼ ਕਰਦਾ ਹੈ ਜਾਂ ਕੋਈ ਇਨਫਾਰਮੇਸ਼ਨ ਦਿੰਦਾ ਹੈ। ਅਟੈਕ ਤਾਂ ਦੂਰੀ ਦੀ ਗੱਲ ਉਹਦੇ ਉਹਦੇ ਕੰਨੀ ਕੋਈ ਅੱਖ ਚੱਕ ਕੇ ਦੇਖ ਲੈ। ਸਖਤ ਦੇਤਾ ਨੇ ਪੁਲ ਲੋ ਲੈਸਨਸ ਕ੍ਰੀਏਟ ਕਰਨ ਵਾਲੇ ਜਿਹੜੇ ਜਵਾਂ ਨਹੀਂ ਲੈ ਆਦ ਕਰਨੀ ਹੈਗੀ ਤੇ ਜਦੋਂ ਪੁਲਿਸ ਸਾਹਿਬ ਦੀ ਆਈ ਤੇ ਆ ਜੋ ਸਰਕਾਰ ਆ ਦੇ ਆ ਜੋ ਇਹ ਜੇ ਇਹ ਨੌਨਸੈਂਸ ਆ ਸਰ ਦੇ ਸੀ ਜਿਹੜਾ ਜੀ ਕਈ ਲੋਕ ਕਹਿ ਰਹੇ ਹੈਗੇ ਆ ਵੀ ਪੁਲਿਸ ਮਲਾਜਮ ਵੀ ਕਈ ਮਿਲੇ ਹੋਇਆ ਕਿਵੇਂ ਦੇਖ ਜਿਹੜਾ ਮਿਲਿਆ ਹੋਇਆ ਜੀ ਉਹ ਬਖਸ਼ਿਆ ਨਹੀਂ ਜਾਣਾ ਜਦੋਂ ਅਸੀਂ ਗੱਲ ਕਲੀਅਰ ਕਰਤੀ ਪਹਿਲਾਂ ਨੈਕਸਸ ਕੀ ਸੀਗਾ ਪਹਿਲਾਂ ਨੈਕਸਸ ਹੀ ਲੀਡਰਾਂ ਦਾ ਕੁਝ ਪੁਲਿਸ ਪੁਲਿਸ ਮਲਾਜਮਾਂ ਦਾ ਔਰ ਨਸ਼ਾ ਤਸਕਰਾਂ ਦਾ ਜਦੋਂ ਸਰਕਾਰ ਦੀ ਨੀਅਤ ਸਾਫ਼ ਹੈ ਕਲੀਅਰ ਇਨਸਟਰਕਸ਼ਨਸ ਸਖਤੀ ਨਾਲ ਦੇ ਦਿੱਤੀਆਂ ਕਿ ਕੋਈ ਵੀ ਬਖਸ਼ਣ ਨਹੀਂ ਜਾਊਗਾ ਤੇ ਵੱਡਾ ਹੋਵੇ ਛੋਟਾ ਹੋਵੇ ਕਿਸੇ ਨਾਲ ਕੋਈ ਲੈ ਨੀਓਣਾ ਦਾ ਸੈਸ਼ਨ ਹੈ ਕੱਲ ਨੂੰ ਕੀ ਮੁੱਖ ਮੁੱਦੇ ਰੱਖੇ ਜਾਣਗੇ ਮੁੱਖ ਮੁੱਦਾ ਮੁੱਖ ਮੁੱਦਾ ਇੱਕੋ ਹੀ ਹੈ ਜੀ ਕਿ ਜਿਸ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਪੰਜਾਬ ਤੋਂ ਪੰਜਾਬ ਦਾ ਪਾਣੀ ਖੋੜਾ ਲੁੱਟਣਾ ਚੋਰੀ ਕਰਨਾ ਚਾਹੁੰਦੀ ਹੈ ਇਹ ਸਾਨੂੰ ਬਰਦਾਸ਼ਤ ਨਹੀਂ ਹੈ ਦੋ ਟੂ ਕੋ ਪਰਸੋ ਵੀ ਆਨ ਪਾਰਟੀ ਮੀਟਿੰਗ ਵਿੱਚ ਕਹਿ ਦਿੱਤਾ ਸੀਗਾ ਤੇ ਕੱਲ ਨੂੰ ਵੀ ਕਹਿ ਦਿੱਤਾ ਜਾਊਗਾ ਇਹ ਗਵਾਂਡੀ ਸਟੇਟਾਂ ਨੂੰ ਵੀ ਤੇ ਕੇਂਦਰ ਨੂੰ ਵੀ ਕਿ ਇਸ ਤਰੀਕੇ ਦੀ ਧੱਕੇਸ਼ਾਹੀ ਨਾ ਬਰਦਾਸ਼ਤ ਸੀ ਨਾ ਹੈ ਨਾ ਹੋਊਗੀ ਤੇ ਨਾ ਹੀ ਕਿਸੇ ਨੂੰ ਤੋਕਾ ਬੰਦ ਵਾਲੇ ਦਾ ਮਿਲ ਜਿਸ ਤਰ੍ਹਾਂ ਦਖਲ ਹੁੰਦਾ ਜੀ ਚੱਲ ਰਹੀ ਹੈ ਕਿਉਂਕਿ ਸਾਰੇ ਦੇ ਸਾਰੇ ਮੈਂਬਰ ਉਹ ਆਪਣੇ ਬਣਾ ਗਏ ਨੇ ਤੇ ਆਪਣਾ ਇਹੀ ਤਾਂ ਇਹੀ ਤਾਂ ਪੰਜਾਬ ਦੇ ਨਾਲ ਘਾਣ ਹੁੰਦਾ ਰਿਹਾ ਜੀ ਧੋਖਾ ਹੁੰਦਾ ਰਿਹਾ ਹੈ ਪੰਜਾਬ ਦਾ 60% ਸ਼ੇਅਰ ਹੈ ਬੀਵੀਐਮਬੀ ਦੇ ਵਿੱਚ ਤੇ 7% ਵਾਲੇ ਦੀ ਵੀ ਵੋਟ ਇੱਕ ਹੈ ਹਰਿਆਣਾ ਰਾਜਸਥਾਨ ਦਿੱਲੀ ਇਹਨਾਂ ਦੀ ਵੀ ਵੋਟ ਆ ਗਈ ਕਿਹਨੇ ਸੋ ਇਹ ਵੀ ਇੱਕ ਗਲਤ ੱੱਕਾ ਜਿਹੜਾ ਉਹ ਹੋਇਆ ਹੋਇਆ ਪੰਜਾਬ ਦੇ ਨਾਲ ਆਉਣ ਵਾਲੇ ਟਾਈਮ ਜਿਹਨੂੰ ਵੀ ਦਰਸ ਕਰਾਂਗੇ